ਪੁਰਾਣੇ ਸਮੇਂ 'ਚ ਲੱਖ ਰੁਪਇਆ ਕਿਸੇ ਕਿਸੇ ਕੋਲ ਹੁੰਦਾ ਸੀ। ਲਾਹੌਰ ਦੇ ਵਿੱਚ ਹੋਇਆ ਜੀ ਦੁਨੀ ਚੰਦ, ਵਡਿਆਈ ਦਾ ਇੰਨਾ ਭੁੱਖਾ ਸੀ, ਆਪਣੇ ਚੁਬਾਰੇ ਤੇ 7 ਝੰਡੇ ਲਾਏ ਸੀ। 7। ਉਹ 7 ਝੰਡਿਆਂ ਦਾ ਮਤਲਬ ਸੀ ਵੀ ਮੈਂ 7 ਲੱਖ ਦਾ ਮਾਲਕ ਹਾਂ। ਆਖੋ ਸਤਨਾਮ। ਇੱਕ ਹੋਵੇ ਤੇ 1 ਲੱਖ, ਦੋ ਇੰਜ। ਗੁਰੂ ਨਾਨਕ ਨੂੰ ਤਰਸ ਆ ਗਿਆ ਤੇ ਮਹਾਰਾਜ ਜੀ ਨੇ ਨਾ ਇੱਕ ਸੂਈ ਦਿੱਤੀ, ਜਿਹੜਾ ਹੁਣ ਟੌਪਿਕ ਚੱਲ ਰਿਹਾ ਧਨ ਦਾਰਾ ਸੰਪਤ ਸਗਲ। ਇੰਜ ਸੂਈ ਦੇ ਕੇ ਕਹਿੰਦੇ ਸਾਡਾ ਫਿਰ ਇਹ ਕੰਮ ਕਰ, ਇਹ ਸੂਈ ਸੰਭਾਲ ਲੈ, ਅਸੀਂ ਦਰਗਾਹ 'ਚ ਤੇਰੇ ਕੋਲ ਲਵਾਂਗੇ। ਆਖੋ ਸਤਨਾਮ। ਸੂਈ ਘਰ ਲੈ ਗਿਆ, ਵਹੁਟੀ ਨੂੰ ਕਹਿੰਦਾ ਵੀ ਗੁਰੂ ਨਾਨਕ ਮਹਾਰਾਜ ਆਏ, ਉਹਨਾਂ ਸੂਈ ਦਿੱਤੀ ਹੈ ਤੇ ਕਹਿੰਦੇ ਉੱਥੇ ਲਵਾਂਗੇ। ਵਹੁਟੀ ਕਹਿੰਦੀ ਉਹ ਪੂਰਨ ਪੁਰਸ਼ ਨੇ, ਝੂਠਾ ਵਾਅਦਾ ਨਾ ਕਰੋ, ਉੱਥੇ ਕੁਝ ਨਹੀਂ ਜੇ ਜਾਂਦਾ ਨਾਲ, ਆਪਾਂ ਕਿਵੇਂ ਦਿਆਂਗੇ ਸੂਈ ਉੱਥੇ, ਵਾਪਸ ਕਰ ਦਿਓ। ਹੁਣ ਜਦੋਂ ਅਗਲੇ ਦਿਨ ਫੇਰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ, ਕਹਿੰਦਾ ਮਹਾਰਾਜ ਸੂਈ ਲੈ ਲਓ, ਮੈਂ ਕਿਵੇਂ ਦਰਗਾਹ 'ਚ ਦਿਆਂਗਾ? ਮਹਾਰਾਜ ਕਹਿੰਦੇ ਵੀ ਤੂੰ ਸਾਡਾ ਇੰਨਾ ਕੰਮ ਨਹੀਂ ਕਰ ਸਕਦਾ, ਸੂਈ ਰੱਖ ਲੈ ਦਰਗਾਹ 'ਚ, ਅਸੀਂ ਤੇਰੇ ਕੋਲ ਲੈ ਲਾਂਗੇ। ਕਹਿੰਦਾ ਜੀ ਨਾਲ ਤੇ ਕੁਝ ਜਾਂਦਾ ਨਹੀਂ, ਮੈਂ ਸੂਈ ਕਿਵੇਂ ਖੜਾਂਗਾ? ਬਸ ਮਹਾਰਾਜ ਨੇ ਹੁਣ ਭਾਂਡਾ ਤਿਆਰ ਕਰ ਲਿਆ। ਜਦੋਂ ਕਹਿੰਦਾ ਨਾ ਮਹਾਰਾਜ ਨਾਲ ਤੇ ਕੁਝ ਜਾਂਦਾ ਨਹੀਂ, ਮੈਂ ਸੂਈ ਕਿਵੇਂ ਖੜਾਂਗਾ? ਤੇ ਗੁਰੂ ਨਾਨਕ ਸਾਹਿਬ ਕਹਿੰਦੇ ਫਿਰ ਐਡੇ ਮਾਇਆ ਦੇ ਅੰਬਾਰ ਇਕੱਠੇ ਕਰਕੇ ਬੈਠਾ, ਇਹ ਕਿਵੇਂ ਨਾਲ ਖੜੇਗਾ? ਤੀਰ ਮਾਰਤਾ। ਗੁਰੂ ਨਾਨਕ ਮਹਾਰਾਜ ਨੇ ਜੀ ਜਿਹੜੀ ਉਸ ਵੇਲੇ ਗੱਲ ਕਹੀ ਉਹ ਸੁਣ ਲਓ। ਗੁਰ ਭਨੇ, ਭਨੇ ਦਾ ਅਰਥ ਹੈ ਬੋਲੇ। ਗੁਰ ਭਨੇ ਸੁਣੀਏ ਦੇ ਚੀਤਾ, ਚਿੱਤ ਲਾ ਕੇ ਸੁਣ ਸਾਡੀ ਗੱਲ। ਇਸ ਪ੍ਰਾਣੀ ਕੇ ਤੀਨੋਂ ਮੀਤਾ, ਦਰਬ ਮਾਇਆ ਪਰਵਾਰ ਕਰਮ ਲਖ ਲੀਜੇ, ਜਸ ਸੰਗੀ ਤਸ ਦਸ਼ਾ ਸੁਨੀਜੇ। ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ। ਗੁਰੂ ਨਾਨਕ ਮਹਾਰਾਜ ਕਹਿੰਦੇ ਇਹ ਧਨ ਨੂੰ ਭਲੇ ਲਈ ਵਰਤ, ਉਹ ਭਲੇ ਲਈ ਵਰਤਣ ਤੋਂ ਬਾਅਦ ਜਿਹੜੇ ਤੇਰੇ ਚੰਗੇ ਕਰਮ ਬਣਨਗੇ ਨਾ, ਉਹ ਨਾਲ ਜਾਣਗੇ। ਆਖੋ ਸਤਨਾਮ। ਧਨ ਨਹੀਂ ਜਾਂਦਾ।
ਉਹ ਧਨ ਨੂੰ ਜਦੋਂ ਭਲੇ ਲਈ ਵਰਤਦੇ ਹੋ, ਪਰਉਪਕਾਰ ਲਈ ਵਰਤਦੇ ਹੋ, ਉਹ ਕਰਮ ਭਲੇ ਬਣਾ ਕੇ ਉਹ ਕਰਮ ਭਲੇ ਨਾਲ ਜਾਂਦੇ। ਕਹਿੰਦੇ ਹੋ ਗੱਜ ਕੇ ਸਤਿਨਾਮ। ਚਿੱਤ ਨਾਮ ਚ ਲਾ, ਉਹ ਨਾਲ ਜਾਂਦਾ। ਤੀਜਾ ਬਚਨ ਮਹਾਰਾਜ ਨੇ ਕੀਤਾ, ਸਤ ਸੰਗਤ ਕਰਿਆ ਕਰ, ਮਾੜੀਆਂ ਇੱਛਾਵਾਂ ਤੋਂ ਬਚਿਆ ਰਹੇਗਾ। ਚੌਥਾ ਬਚਨ ਮਹਾਰਾਜ ਨੇ ਕੀਤਾ, ਵਿਕਾਰ ਛੱਡ ਦੇ। ਆਖੋ ਸਤਿਨਾਮ। ਕਹਿੰਦੇ ਉਹ ਦੁਨੀ ਚੰਦ ਜਿਹਦੇ ਅੰਦਰ ਹੰਕਾਰ ਭਰਿਆ ਪਿਆ ਸੀ, ਸੱਤ ਝੰਡੇ ਵੀ ਮੇਰੇ ਵਰਗਾ ਕੋਈ ਨਹੀਂ, ਆਪਣੇ ਘਰ ਨੂੰ ਧਰਮਸਾਲ ਬਣਾਤਾ। ਕਹਿ ਦਿਓ ਗੱਜ ਕੇ ਸਤਿਨਾਮ। ਮਹਾਰਾਜ ਕਹਿੰਦੇ ਪਤਨੀ ਵੀ ਨਾਲ ਨਹੀਂ ਜਾਂਦੀ, ਧਨ ਵੀ ਨਹੀਂ ਜਾਂਦਾ, ਜਾਇਦਾਦ ਵੀ ਨਹੀਂ ਜਾਂਦਾ, ਭਲੇ ਕਰਮ ਨਾਲ ਜਾਂਦੇ। ਆਖੋ ਸਤਿਨਾਮ। ਚੰਗੇ ਕੰਮ, ਭਲੇ ਕੰਮ। ਹੁਣ ਮੈਂ ਸਾਰੇ ਬਾਕੀ ਦੇ ਅਰਥ ਇਕਸਾਰ ਥੋੜੀ ਇੱਕ ਪੰਕਤੀ ਤੇ ਡਿਟੇਲ ਲੈ ਲਈਦੀ ਹੈ ਵੀ ਗੱਲ ਅੰਦਰ ਵਸ ਜਾਵੇ। ਗੁਰੂ ਤੇਗ ਬਹਾਦਰ ਜੀ ਕਹਿੰਦੇ, ਧਨ ਦਾਰਾ ਸੰਪਤ ਸਗਲ ਜਿਨੇ ਆਪਣੀ ਕਰਮਾਨ, ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਇਨ ਮੈਂ ਕਛ ਸੰਗੀ ਨਹੀਂ।
ਨਾਨਕ ਸਾਚੀ ਜਾਣ।